ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨ ਵਾਲੀ ਹਾਂ ਇੱਕ ਅਜਿਹੀ ਸਮੱਸਿਆ ਬਾਰੇ ਜੋ ਪੰਜਾਬੀਆਂ ਦੇ ਹਰ ਘਰ ਵਿੱਚ ਵੱਧਦੀ ਜਾ ਰਹੀ ਹੈ। ਉਹ ਕਿਹੜੀ ਸਮੱਸਿਆ ਹੈ? ਉਹ ਹੈ ਦਿਲ ਦੀ ਬਿਮਾਰੀ। ਕੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਦਿਲ ਦੀ ਬਿਮਾਰੀ ਦਾ ਖਤਰਾ ਭਾਰਤ ਦੇ ਬਾਕੀ ਸਟੇਟਾਂ ਨਾਲੋਂ ਕਾਫੀ ਜ਼ਿਆਦਾ ਹੈ? Indian Council of Medical Research ਦੀ ਇੱਕ ਵੱਡੀ ਰਿਪੋਰਟ ਦੇ ਮੁਤਾਬਕ ਪੰਜਾਬ ਵਿੱਚ ਹਰ ਇੱਕ ਲੱਖ ਪਿੱਛੋਂ ਦੋ ਸੌ ਬਹੱਤਰ ਲੋਕ ਦਿਲ ਦੀ ਬਿਮਾਰੀ ਨਾਲ ਮਰ ਰਹੇ ਹਨ, ਜੋ ਕਿ ਆਲ ਇੰਡੀਆ ਐਵਰੇਜ ਨਾਲੋਂ ਡੇਢ ਗੁਣਾ ਜ਼ਿਆਦਾ ਹੈ। ਇਹ ਡਾਟਾ ਸੁਣ ਕੇ ਸ਼ਾਇਦ ਹੀ ਤੁਹਾਨੂੰ ਸ਼ੌਕ ਲੱਗਿਆ ਹੋਵੇ, ਪਰ ਅਸਲ ਸ਼ੌਕ ਹੁਣ ਮਿਲੇਗਾ ਜਦੋਂ ਪੰਜਾਬੀਆਂ ਦੇ ਖਰਾਬ ਜੀਵਨ ਸ਼ੈਲੀ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਾਂਗੀ, ਜਿਹੜੇ ਕਿ ਦਿਲ ਦੀ ਬਿਮਾਰੀ ਦਾ ਖਤਰਾ ਬਣਾਉਣ ਦੇ ਲਈ ਜ਼ਿੰਮੇਵਾਰ ਹਨ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਕਿ ਪੰਜਾਬੀਆਂ ਨੂੰ ਦਿਲ ਦੀ ਬਿਮਾਰੀ ਕਿਉਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇਜ਼ੀ ਨਾਲ, ਕਿਉਂ ਭਾਰਤ ਦੇ ਬਾਕੀ ਸਟੇਟਾਂ ਨਾਲੋਂ ਜਾਂ ਫੋਰਨ ਕੰਟਰੀਜ਼ ਦੇ ਨਾਲੋਂ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧਦਾ ਜਾ ਰਿਹਾ ਹੈ ਪੰਜਾਬੀਆਂ ਨੂੰ। ਸੋ ਕਰਾਂਗੇ ਗੱਲਬਾਤ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur ਤੇ ਤੁਹਾਡਾ ਆਪਣੇ ਹੈਲਥ ਚੈਨਲ Tandrust Punjab ਵਿੱਚ ਸਾਰਿਆਂ ਦਾ ਸਵਾਗਤ ਹੈ। ਸੋ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਐਂਡ ਸ਼ੇਅਰ ਵੀ ਕਰ ਦਿਆ ਕਰੋ ਅਗਰ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਜਾਂ ਫਿਰ ਇਸ ਦੇ ਨਾਲ ਕੋਈ ਤੁਹਾਨੂੰ ਫਾਇਦਾ ਹੁੰਦਾ ਹੈ। ਸੋ ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਉਹ ਸ਼ੌਕਿੰਗ ਫੈਕਟਸ ਦੀ, ਜਿਹਨੂੰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਪੰਜਾਬੀਆਂ ਨੂੰ ਕਿਉਂ ਜ਼ਿਆਦਾ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧਦਾ ਜਾ ਰਿਹਾ ਹੈ। ਇਸ ਤੇ ਹੋਈਆਂ ਵੱਖ-ਵੱਖ ਸਟੱਡੀਜ਼ ਜਾਂ ਖੋਜਾਂ ਕੀ ਕਹਿ ਰਹੀਆਂ ਹਨ, ਸੋ ਕਰਦੇ ਹਾਂ ਗੱਲਬਾਤ। ਸੋ ਪੰਜਾਬ ਹੈਲਥ ਡਿਪਾਰਟਮੈਂਟ ਰਿਪੋਰਟ ਦੋ ਹਜ਼ਾਰ ਇੱਕੀ ਦੀ ਸਟੱਡੀ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਤੀਹ ਤੋਂ ਚਾਲੀ ਪਰਸੈਂਟ ਜਿਹੜੇ ਨੌਜਵਾਨ ਹੈਗੇ ਆ, ਉਹ ਹਾਈ ਬਲੱਡ ਪ੍ਰੈਸ਼ਰ ਦੇ ਨਾਲ ਪੀੜਤ ਹਨ, ਤੇ ਇਹ ਤਾਂ ਦੋ ਹਜ਼ਾਰ ਇੱਕੀ ਦੀ ਰਿਪੋਰਟ ਹੈ ਅਜੇ, ਤੇ ਅਗਰ ਅੱਜ ਦੀ ਗੱਲ ਕਰੀਏ ਤੇ ਇਹ ਅੰਕੜੇ ਹੋਰ ਜ਼ਿਆਦਾ ਵੱਧ ਗਏ ਹਨ। ਸੋ ਇਸ ਤੋਂ ਇਲਾਵਾ ਤੀਹ ਪਰਸੈਂਟ ਤੋਂ ਵੱਧ ਲੋਕਾਂ ਨੂੰ ਹਾਈ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਤੇ ਬਾਰਾਂ ਤੋਂ ਚੌਦਾਂ ਪਰਸੈਂਟ ਲੋਕ ਸ਼ੂਗਰ ਦੇ ਨਾਲ ਪੀੜਤ ਹਨ ਤੇ ਪੈਂਤੀ ਤੋਂ ਚਾਲੀ ਪਰਸੈਂਟ ਲੋਕ ਓਵਰਵੇਟ ਹਨ, ਮਤਲਬ ਮੋਟਾਪਾ ਹੈ ਉਹਨਾਂ ਨੂੰ। ਸੋ ਇਹਨਾਂ ਸਾਰੀਆਂ ਕੰਡੀਸ਼ਨਸ ਦਾ ਡਾਇਰੈਕਟ ਕਨੈਕਸ਼ਨ ਹੈ ਤੁਹਾਡੇ ਦਿਲ ਦੇ ਨਾਲ। ਇਸ ਤੋਂ ਇਲਾਵਾ World Health Organization and Lancet report on South Asian the study ਕਹਿੰਦੀ ਹੈ ਕਿ ਦੱਖਣੀ ਏਸ਼ੀਆ, ਖਾਸ ਕਰਕੇ ਪੰਜਾਬੀ, ਜੈਨੇਟਿਕ ਤੌਰ ਤੇ ਦਿਲ ਦੀਆਂ ਬਿਮਾਰੀਆਂ ਦੇ ਲਈ ਜ਼ਿਆਦਾ ਖਤਰੇ ਦੇ ਵਿੱਚ ਹਨ। ਅੱਜ ਦੇ ਟਾਈਮ ਵਿੱਚ ਬਾਕੀ ਸਟੇਟਾਂ ਦੇ ਮੁਕਾਬਲੇ ਪੰਜਾਬੀਆਂ ਨੂੰ ਚਾਲੀ ਤੋਂ ਪੰਜਾਹ ਸਾਲ ਦੀ ਉਮਰ ਵਿੱਚ ਹੀ ਹਾਰਟ ਅਟੈਕ ਆਉਣ ਦਾ ਖਤਰਾ ਬਣਨ ਲੱਗ ਜਾਂਦਾ ਹੈ, ਜਦ ਕਿ ਫੋਰਨ ਕੰਟਰੀਜ਼ ਦੇ ਵਿੱਚ ਇਹ ਸੱਠ ਸਾਲ ਤੋਂ ਬਾਅਦ ਆਉਂਦਾ ਹੈ। ਇਸ ਦਾ ਸਾਫ਼-ਸਾਫ਼ ਮਤਲਬ ਹੈ ਕਿ ਸਾਡੀ ਹੈਲਥ ਅੱਜ ਦੀ ਸਾਡੀ ਗਲਤ ਜੀਵਨ ਸ਼ੈਲੀ ਹੋਣ ਕਰਕੇ, ਗਲਤ ਖਾਣ ਪੀਣ ਕਰਕੇ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਹੀ ਖਰਾਬ ਹੋ ਰਹੀ ਹੈ, ਜਿਹੜਾ ਕਿ ਬਹੁਤ ਬਹੁਤ ਹੈਰਾਨ ਕਰ ਦੇਣ ਵਾਲਾ ਅੰਕੜਾ ਹੈ। ਇਸ ਤੋਂ ਇਲਾਵਾ ਪਾਰਟ ਨੰਬਰ ਦੋ ਦੀ ਗੱਲ ਕਰੀਏ, ਉਹ ਹੈ ਕਿ ਜੋ ਅਸੀਂ ਰੋਜ਼ਾਨਾ ਗਲਤੀਆਂ ਕਰਦੇ ਹਾਂ ਜਿਸ ਦੇ ਨਾਲ ਤੁਹਾਡੀ ਦਿਲ ਦੀ ਸਿਹਤ ਹੌਲੀ-ਹੌਲੀ ਕਮਜ਼ੋਰ ਹੋ ਰਹੀ ਹੈ। ਸਭ ਤੋਂ ਪਹਿਲਾਂ ਸਭ ਤੋਂ ਵੱਡੀ ਗਲਤੀ ਦੀ ਗੱਲ ਕਰਦੇ ਹਾਂ ਕਿ ਪੰਜਾਬੀ ਕਿਹੜੀਆਂ ਗਲਤੀਆਂ ਕਰਦੇ ਹਨ, ਉਹ ਹੈ ਘਿਓ ਤੇ ਮੱਖਣ ਦਾ ਓਵਰਡੋਜ਼। ਸੋ ਖਾਣੇ ਦੇ ਵਿੱਚ ਬਹੁਤ ਜ਼ਿਆਦਾ ਤੇਲ, ਘਿਓ, ਮੱਖਣ ਦਾ ਇਸਤੇਮਾਲ ਕਰਨਾ। ਸੋ ਅਸੀਂ ਪੰਜਾਬੀ ਜ਼ਿਆਦਾਤਰ ਘਰਾਂ ਦੇ ਵਿੱਚ ਵੀ ਹਰ ਰੋਜ਼ ਸਵੇਰ ਨੂੰ ਪਰੌਂਠੇ, ਕਈ ਤਾਂ ਪਰੌਂਠਿਆਂ ਦੇ ਨਾਲ ਵੀ ਉੱਪਰ ਦੀ ਬਹੁਤ ਜ਼ਿਆਦਾ ਮੱਖਣ ਲਗਾ ਕੇ, ਬਟਰ ਲਗਾ ਕੇ ਜਿਹੜਾ ਮਾਰਕੀਟ ਦੇ ਵਿੱਚੋਂ ਮਿਲਦਾ ਹੈ, ਇਸ ਤੋਂ ਇਲਾਵਾ ਹੋਰ ਘਿਓ ਲਗਾ ਕੇ ਉੱਪਰ ਦੀ ਖਾਂਦੇ ਹਨ, ਜਿਹੜਾ ਕਿ ਬਹੁਤ ਬਹੁਤ ਜ਼ਿਆਦਾ ਖਤਰਾ ਪੈਦਾ ਕਰ ਰਿਹਾ ਹੈ। ਸੋ ਜਿਹੜਾ ਕਿ ਤੁਹਾਡੇ ਡੇਲੀ ਦੇ ਰੂਟੀਨ ਦੇ ਵਿੱਚ ਜਿਹੜਾ ਤੁਹਾਨੂੰ ਤੇਲ ਘਿਓ ਖਾਣਾ ਚਾਹੀਦਾ ਹੈ, ਜਿੰਨੀ ਰਿਕੁਆਇਰਮੈਂਟ ਹੈ ਉਸ ਤੋਂ ਕਿਤੇ ਜ਼ਿਆਦਾ ਤੁਸੀਂ ਖਾ ਰਹੇ ਹੋ, ਤੇ ਇਹਨਾਂ ਤੇਲ ਘਿਓ ਵਿੱਚ ਬਹੁਤ ਜ਼ਿਆਦਾ ਸੈਚੂਰੇਟਿਡ ਫੈਟ ਦੀ ਮਾਤਰਾ ਹੁੰਦੀ ਹੈ, ਤੇ ਇਹ ਐਕਸੈਸ ਸੈਚੂਰੇਟਿਡ ਫੈਟ ਤੁਹਾਡੀਆਂ ਧਮਣੀਆਂ, ਤੁਹਾਡੀਆਂ ਨਸਾਂ ਨਾੜੀਆਂ ਦੇ ਵਿੱਚ ਬਲੋਕੇਜ ਪੈਦਾ ਕਰਨ ਲੱਗ ਜਾਂਦਾ ਹੈ ਚਿਕਨਾਹਟ ਦਾ ਰੂਪ ਲੈ ਕੇ। ਸੋ ਇਸ ਤੋਂ ਇਲਾਵਾ ਤਲੀਆਂ ਹੋਈਆਂ ਚੀਜ਼ਾਂ ਤੇ ਜੰਕ ਫੂਡ। ਅੱਜ ਦੇ ਟਾਈਮ ਦੇ ਵਿੱਚ ਘਰਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਹੀ ਰਹਿੰਦਾ ਹੈ, ਉਹ ਚਾਹੇ ਕਿਸੇ ਦੀ ਬਰਥਡੇ ਪਾਰਟੀ ਹੋਵੇ, ਚਾਹੇ ਐਨੀਵਰਸਰੀ ਹੋਵੇ, ਚਾਹੇ ਵਿਆਹ ਸ਼ਾਦੀ ਹੋਵੇ। ਤੁਸੀਂ ਆਫਿਸ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਬਹੁਤ ਯੂਜ਼ ਕਰਦੇ ਹੋ, ਕਿਉਂਕਿ ਆਫਿਸ ਦੇ ਵਿੱਚ ਵੀ ਪਾਰਟੀਆਂ ਚੱਲਦੀਆਂ ਰਹਿੰਦੀਆਂ ਹਨ। ਸੋ ਕਿਤੇ ਵੀ ਤੁਸੀਂ ਟਰੈਵਲ ਕਰਨਾ ਹੋਵੇ ਤੇ ਜਾਂ ਤੁਸੀਂ ਕਿਸੇ ਵੀ ਰਿਸ਼ਤੇਦਾਰਾਂ ਦੇ ਜਾਣਾ ਹੋਵੇ, ਹਰ ਜਗ੍ਹਾ ਇਹੀ ਚੀਜ਼ਾਂ ਖਾਈਆਂ ਤੇ ਖਿਲਾਈਆਂ ਜਾ ਰਹੀਆਂ ਹਨ, ਜਿਵੇਂ ਕਿ ਸਮੋਸਾ, ਪਕੌੜੇ, ਜਲੇਬੀ, ਕੇਕ, ਪੇਸਟਰੀਆਂ, ਭਟੂਰੇ, ਬਰਗਰ, ਪੀਜ਼ਾ, ਨਿਊਡਲਸ। ਸੋ ਇਹਨਾਂ ਸਾਰਿਆਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਟਰਾਂਸ ਫੈਟ ਹੁੰਦਾ ਹੈ, ਜੋ ਤੁਹਾਡੇ ਦਿਲ ਨੂੰ ਸਲੋ ਪੋਇਜ਼ਨ ਵਾਂਗ ਖਾ ਜਾਂਦਾ ਹੈ। ਸੋ ਹੁਣ ਨੰਬਰ ਤਿੰਨ ਮਿਸਟੇਕ ਦੀ ਗੱਲ ਕਰੀਏ, ਉਹ ਹੈ ਸ਼ਰਾਬ, ਮਤਲਬ ਐਲਕੋਹਲ ਦਾ ਕਲਚਰ। ਇੰਡੀਅਨ ਸਟੇਟਸ ਦੇ ਵਿੱਚੋਂ ਨੰਬਰ ਵਨ ਤੇ ਜਿਹੜਾ ਆ ਉਹ ਪੰਜਾਬ ਐਲਕੋਹਲ ਕੰਜ਼ਪਸ਼ਨਸ ਦੇ ਵਿੱਚ ਮੰਨਿਆ ਜਾਂਦਾ ਹੈ। ਸੋ ਇੱਥੇ ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ ਕੀਤਾ ਜਾਣ ਲੱਗ ਗਿਆ ਹੈ, ਸੋ ਜਿਹੜਾ ਕਿ ਬਹੁਤ ਜ਼ਿਆਦਾ ਹਾਨੀਕਾਰਕ ਹੈ। ਬਹੁਤ ਜ਼ਿਆਦਾ ਤੁਸੀਂ ਜਦੋਂ ਐਲਕੋਹਲ ਲੈਂਦੇ ਹੋ, ਇਸ ਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ ਹੈ, ਤੁਹਾਡਾ ਲਿਵਰ ਖਰਾਬ ਹੁੰਦਾ ਹੈ। ਸੋ ਇਹਨਾਂ ਦੋਨਾਂ ਦਾ ਡਾਇਰੈਕਟ ਇਫੈਕਟ ਪੈਂਦਾ ਹੈ ਤੁਹਾਡੇ ਦਿਲ ਤੇ, ਸੋ ਜਿਹੜਾ ਕਿ ਡਾਇਰੈਕਟ ਹਾਰਟ ਅਟੈਕ ਦਾ ਰਿਸਕ ਵਧਾਉਂਦਾ ਹੈ ਤੇ ਤੁਹਾਡੇ ਦਿਲ ਨੂੰ ਬਹੁਤ ਜ਼ਿਆਦਾ ਖਤਰੇ ਪੈਦਾ ਕਰਦਾ ਹੈ। ਇਸ ਤੋਂ ਇਲਾਵਾ ਨੰਬਰ ਫੋਰਥ ਤੇ ਗੱਲ ਕਰੀਏ, ਉਹ ਹੈ lack of physical activities. So ਪਹਿਲਾਂ ਪੰਜਾਬੀ ਖੇਤੀਬਾੜੀ ਦਾ ਬਹੁਤ ਜ਼ਿਆਦਾ ਕੰਮ ਕਰਦੇ ਸਨ, ਬਹੁਤ ਜ਼ਿਆਦਾ ਫਿਜ਼ੀਕਲ ਵਰਕ ਵੀ ਹੁੰਦਾ ਸੀਗਾ, ਸੇ ਸੋ ਖੁਰਾਕ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਸੀ। ਹੁਣ ਤਾਂ ਸਭ ਤੋਂ ਪਹਿਲਾਂ ਖੁਰਾਕ ਇੰਨੀ ਖਰਾਬ ਹੋ ਚੁੱਕੀ ਹੈ, ਉੱਤੋਂ ਦੀ ਸਾਰਾ ਕੰਮ ਬੈਠਣ ਵਾਲਾ ਹੋ ਚੁੱਕਾ ਹੈ। ਜ਼ਿਆਦਾਤਰ ਲੋਕਾਂ ਦੀਆਂ ਸਿਡੈਂਟਰੀ ਜੌਬਸ ਹਨ। ਤੁਹਾਡੇ ਵਿੱਚੋਂ ਜ਼ਿਆਦਾਤਰ ਟੀ ਵੀ, ਮੋਬਾਈਲ ਤੇ ਲੱਗ ਜਾਂਦੇ ਹਨ ਤੇ ਆਉਣਾ ਜਾਣਾ ਸਾਰਾ ਕੁਝ ਗੱਡੀਆਂ ਦੇ ਵਿੱਚ ਹੋ ਗਿਆ ਹੈ, ਜਿਸ ਕਰਕੇ ਸਰੀਰ ਦੀ ਮੂਵਮੈਂਟ ਇੰਨੀ ਕੁ ਜ਼ਿਆਦਾ ਘੱਟ ਗਈ ਹੈ ਕਿ ਜਿਹੜਾ ਕਿ ਅੱਜ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਸੋ ਇੱਕ ਪਰਸੈਂਟ ਵੀ ਲੋਕ ਐਕਸਰਸਾਈਜ਼ ਜਾਂ ਵਰਕਆਊਟ ਨਹੀਂ ਕਰ ਰਹੇ ਹਨ, ਸੋ ਸੈਰ ਵੀ ਨਹੀਂ ਕਰ ਰਹੇ ਹਨ। ਅਗਰ ਤੁਸੀਂ ਐਕਸਰਸਾਈਜ਼ ਨਹੀਂ ਕਰਦੇ ਹੋ, ਤੁਹਾਡਾ ਮੋਟਾਪਾ ਤੁਹਾਨੂੰ ਆਏਗਾ, ਪੇਟ ਵਧੇਗਾ, ਇਸ ਦੇ ਨਾਲ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਦੀ ਬਿਮਾਰੀ, ਕੋਲੇਸਟ੍ਰੋਲ ਦੀ ਬਿਮਾਰੀ ਲੱਗਣਗੀਆਂ ਤੇ ਅਲਟੀਮੇਟਲੀ ਤੁਹਾਡਾ ਦਿਲ ਤੁਹਾਨੂੰ ਜਵਾਬ ਦੇਣ ਲੱਗੇਗਾ। ਹੁਣ ਨੰਬਰ ਪੰਜ ਮਿਸਟੇਕ ਦੀ ਗੱਲ ਕਰਦੇ ਹਾਂ, ਉਹ ਹੈ ਸਟ੍ਰੈਸ ਤੇ ਲੇਟ ਨਾਈਟ ਜਾਗਣਾ। ਸੋ ਕੰਮ ਦਾ ਪ੍ਰੈਸ਼ਰ, ਅੱਜ ਕੱਲ੍ਹ ਬਹੁਤ ਜ਼ਿਆਦਾ ਕੰਮ ਦਾ ਪ੍ਰੈਸ਼ਰ ਵੀ ਰਹਿੰਦਾ ਹੈ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਨਸ਼ਾ ਹੋਣ ਲੱਗ ਗਿਆ ਹੈ, ਬਹੁਤ ਜ਼ਿਆਦਾ ਸੋ ਬਹੁਤ ਜ਼ਿਆਦਾ ਲੋਕ ਜੂਆ ਵੀ ਖੇਡਦੇ ਹਨ ਤੇ ਇਸ ਤੋਂ ਇਲਾਵਾ ਰਾਤ ਨੂੰ ਦੇਰ ਤੱਕ ਜਾਗਣਾ। ਸੋ ਇਹ ਸਾਰੀਆਂ ਚੀਜ਼ਾਂ ਹਾਰਮੋਨਲ ਇੰਬੈਲੈਂਸ ਕਰਦੀਆਂ ਨੇ, ਜਿਹੜੀਆਂ ਕਿ ਡਾਇਰੈਕਟ ਦਿਲ ਉੱਤੇ ਇਫੈਕਟ ਪਾਉਂਦੀਆਂ ਨੇ। ਜਦੋਂ ਤੁਸੀਂ ਬਹੁਤ ਜ਼ਿਆਦਾ ਤਣਾਅ ਵਿੱਚ ਰਹਿੰਦੇ ਹੋ ਤੇ ਤੁਹਾਡੀਆਂ ਜਿਹੜੀਆਂ ਨਸਾਂ ਨਾੜੀਆਂ ਹੈ, ਤੁਹਾਡੀਆਂ ਧਮਣੀਆਂ ਹੈ, ਉਹ ਸੁੰਗੜਨ ਲੱਗ ਜਾਂਦੀਆਂ ਹਨ, ਜਿਸ ਕਰਕੇ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਆਉਣ ਲੱਗ ਜਾਂਦੀ ਹੈ। ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਆਵੇਗੀ ਤੇ ਸਿੱਧਾ ਸਿੱਧਾ ਇਹ ਤੁਹਾਡੇ ਦਿਲ ਨੂੰ ਖਰਾਬ ਕਰਦੀ ਹੈ। ਅੱਜ ਕੱਲ੍ਹ ਦੇ ਮਾਡਰਨ ਟਾਈਮ ਦਾ ਕਲਚਰ ਹੀ ਬਣ ਗਿਆ ਹੈ ਲੇਟ ਸੌਣ ਦਾ, ਸੋ ਜਿਹੜਾ ਕਿ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦੇ ਰਿਹਾ ਹੈ। ਜਦੋਂ ਤੁਸੀਂ ਬਹੁਤ ਜ਼ਿਆਦਾ ਲੇਟ ਸੌਂਦੇ ਹੋ, ਲੇਟ ਉੱਠਦੇ ਹੋ, ਇਸ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਤਣਾਅ ਵਿੱਚ ਰਹਿਣ ਲੱਗ ਜਾਂਦੇ ਹੋ, ਮੈਂਟਲੀ ਤੌਰ ਤੇ ਵੀਕ ਹੋਣ ਲੱਗ ਜਾਂਦੇ ਹੋ, ਚਿੜਚਿੜੇ ਹੋ ਜਾਂਦੇ ਹੋ, ਗੁੱਸਾ ਜ਼ਿਆਦਾ ਆਉਣ ਲੱਗ ਜਾਂਦਾ ਹੈ ਤੇ ਗੁੱਸਾ ਤੁਹਾਡੇ ਦਿਲ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰਦਾ ਹੈ ਤੇ ਰੀਜ਼ਨ ਬਣਦਾ ਹੈ ਦਿਲ ਦੀਆਂ ਬਿਮਾਰੀਆਂ ਦਾ। ਲਾਸਟ ਤੇ ਗੱਲ ਕਰੀਏ, ਉਹ ਹੈ ਪੋਲਿਊਸ਼ਨ ਤੇ ਸਮੋਕਿੰਗ। ਸੋ ਫਸਲਾਂ ਦੀ ਜਦੋਂ ਵੀ ਕਟਾਈ ਤੋਂ ਬਾਅਦ ਉਹਨਾਂ ਨੂੰ ਜਾਲਣ ਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੇ ਬੀੜੀ, ਸਿਗਰਟ, ਹੁੱਕਾ ਪੀਂਦੇ ਹਨ, ਇਸ ਦੇ ਨਾਲ ਫੇਫੜੇ ਬਹੁਤ ਜ਼ਿਆਦਾ ਕਮਜ਼ੋਰ ਹੋਣ ਲੱਗ ਜਾਂਦੇ ਹਨ, ਆਕਸੀਜਨ ਦੀ ਸਪਲਾਈ ਬਹੁਤ ਘੱਟ ਹੋ ਜਾਂਦੀ ਹੈ ਤੇ ਇਸ ਦਾ ਪ੍ਰਭਾਵ ਕੀ ਹੁੰਦਾ ਹੈ ਕਿ ਤੁਹਾਡੇ ਦਿਲ ਤੇ ਡਬਲ ਪ੍ਰੈਸ਼ਰ ਪੈਂਦਾ ਹੈ। ਸੋ ਤੇ ਨਤੀਜਾ ਦਿਲ ਦੀਆਂ ਬਿਮਾਰੀਆਂ ਜਾਂ ਦਿਲ ਦਾ ਫੇਲ ਹੋ ਜਾਣਾ। ਹੁਣ ਤੁਸੀਂ ਖੁਦ ਹੀ ਸੋਚੋ, ਜਦੋਂ ਹਾਈ ਬਲੱਡ ਪ੍ਰੈਸ਼ਰ ਨਾਲ ਤੁਹਾਡੀਆਂ ਆਰਟਰੀਜ਼, ਮਤਲਬ ਤੁਹਾਡੀਆਂ ਧਮਣੀਆਂ ਵੀ ਬਲੌਕ ਹੋ ਰਹੀਆਂ ਹੋਣ, ਹਾਈ ਬਲੱਡ ਪ੍ਰੈਸ਼ਰ ਦੇ ਨਾਲ ਤੁਹਾਡੀਆਂ ਬਲੱਡ ਵੈਸਲਸ, ਜਿਹੜੀਆਂ ਖੂਨ ਵਾਲੀਆਂ ਨਸਾਂ ਨਾੜੀਆਂ, ਉਹ ਕਮਜ਼ੋਰ ਹੋ ਰਹੀਆਂ ਹੋਣ, ਡਾਇਬਟੀਜ਼ ਮਤਲਬ ਸ਼ੂਗਰ ਦੇ ਨਾਲ ਤੁਹਾਡਾ ਨਰਵਸ ਸਿਸਟਮ ਖਰਾਬ ਹੋ ਰਿਹਾ ਹੋਵੇ ਤੇ ਉੱਪਰੋਂ ਐਲਕੋਹਲ ਤੇ ਸਟ੍ਰੈਸ ਵੀ ਬਹੁਤ ਹੋਵੇ, ਤਾਂ ਦਿਲ ਕਿੰਨਾ ਕੁ ਸਰਵਾਈਵ ਕਰੇਗਾ? ਸੋ ਕਿੰਨੀ ਦੇਰ ਆਪਣਾ ਜ਼ੋਰ ਲਗਾਉਂਦਾ ਰਹੇਗਾ? ਇੱਕ ਦਿਨ ਤਾਂ ਥੱਕੇਗਾ। ਸੋ ਇਸ ਕਰਕੇ ਪੰਜਾਬੀਆਂ ਦੇ ਵਿੱਚ ਯੰਗ ਏਜ ਵਿੱਚ ਹਾਰਟ ਅਟੈਕ ਆਉਣ ਦੇ ਕੇਸਿਸ ਬਹੁਤ ਜ਼ਿਆਦਾ ਵੱਧ ਗਏ ਹਨ। ਹਾਲ ਹੀ ਵਿੱਚ ਤੁਸੀਂ ਵੀ ਨਿਊਜ਼ ਦੇ ਵਿੱਚ, ਬਹੁਤ ਸਾਰੀਆਂ ਨਿਊਜ਼ ਦੇ ਵਿੱਚ ਸੁਣਿਆ ਹੋਵੇਗਾ ਕਿ ਪੈਂਤੀ ਤੋਂ ਚਾਲੀ ਸਾਲ ਦੇ ਜਵਾਨ ਵੀ ਹਾਰਟ ਅਟੈਕ ਦੇ ਨਾਲ ਆਪਣੀ ਜ਼ਿੰਦਗੀ ਗੁਆ ਰਹੇ ਹਨ। ਪਰ ਚਿੰਤਾ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ। ਜੇ ਅਸੀਂ ਆਪਣੇ ਲਾਈਫ ਸਟਾਈਲ ਵਿੱਚ ਕੁਝ ਚੇਂਜਸ ਕਰ ਲਈਏ ਤਾਂ ਦਿਲ ਨੂੰ ਬਚਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਕਿਹੜੇ ਛੋਟੇ-ਛੋਟੇ ਬਦਲਾਵ ਕਰਨੇ ਹਨ? ਉਹ ਹੈ ਸਭ ਤੋਂ ਪਹਿਲਾਂ ਰੋਜ਼ਾਨਾ ਚਾਲੀ ਤੋਂ ਪੰਤਾਲੀ ਮਿੰਟ ਦੀ ਤੇਜ਼ ਸੈਰ ਕਰਨਾ ਸ਼ੁਰੂ ਕਰੋ ਤੇ ਜਾਂ ਐਕਸਰਸਾਈਜ਼ ਕਰਨਾ ਸ਼ੁਰੂ ਕਰੋ। ਇਸ ਦੇ ਵਿੱਚ ਤੁਸੀਂ ਅੱਧਾ ਘੰਟਾ ਤੇਜ਼ ਸੈਰ ਕਰ ਸਕਦੇ ਹੋ ਤੇ ਪੰਦਰਾਂ ਮਿੰਟ ਦੀ ਹਲਕੀ ਫੁਲਕੀ ਐਕਸਰਸਾਈਜ਼ ਜ਼ਰੂਰ ਕਰਨਾ ਸ਼ੁਰੂ ਕਰੋ, ਜਿਸ ਦੇ ਨਾਲ ਤੁਹਾਡੀ ਦਿਲ ਦੀ ਧੜਕਣ ਥੋੜ੍ਹੀ ਤੇਜ਼ ਹੋਵੇ ਤਾਂ ਥੋੜ੍ਹਾ ਤੁਹਾਨੂੰ ਪਸੀਨਾ ਆਵੇ ਤੇ ਇਹ ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਬਹੁਤ ਵਧੀਆ ਬਣਾਉਂਦੀ ਹੈ ਤੇ ਇਸ ਦੇ ਨਾਲ ਤੁਹਾਡਾ ਹਾਰਟ ਬਹੁਤ ਜ਼ਿਆਦਾ ਤੰਦਰੁਸਤ ਰਹਿੰਦਾ ਹੈ। ਸੋ ਇਹ ਤੁਹਾਨੂੰ ਕਰਨੀ ਹੀ ਪਵੇਗੀ ਅਗਰ ਤੁਸੀਂ ਤੰਦਰੁਸਤ ਰਹਿਣਾ ਹੈ ਜਾਂ ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹਿਣਾ ਚਾਹੁੰਦੇ ਹੋ ਜਾਂ ਚਾਰ ਦਿਨ ਜ਼ਿੰਦਗੀ ਦੇ ਜਿਉ ਕੇ ਜਾਣਾ ਹੈ ਤੰਦਰੁਸਤ। ਸੋ ਖਾਣੇ ਵਿੱਚ ਘੱਟ ਤੇਲ, ਘਿਓ, ਮੱਖਣ ਤੇ ਵੱਧ ਸਬਜ਼ੀਆਂ ਖਾਓ, ਫਰੂਟਸ ਖਾਓ। ਹਰ ਰੋਜ਼ ਸਵੇਰੇ ਉੱਠ ਕੇ ਪਰੌਂਠੇ ਖਾਣਾ ਬੰਦ ਕਰੋ ਤੇ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਠੀਕ ਹਨ, ਉਹ ਵੀ ਘੱਟ ਤੇਲ ਘਿਓ ਵਾਲੇ। ਸੋ ਇਸ ਤੋਂ ਇਲਾਵਾ ਸ਼ਰਾਬ ਦਾ ਸੇਵਨ, ਬੀੜੀ ਸਿਗਰਟ ਪੀਣਾ ਜਾਂ ਜੰਕ ਫੂਡ ਨੂੰ ਅਵੋਇਡ ਕਰਨਾ ਪਵੇਗਾ। ਇਹਨਾਂ ਨੂੰ ਤੁਸੀਂ ਦਸ ਦਿਨਾਂ ਦੇ ਵਿੱਚ ਇੱਕ ਅੱਧੀ ਵਾਰ ਹੀ ਖਾਓ ਤਾਂ ਚੰਗਾ ਹੈ ਤੁਹਾਡੇ ਲਈ ਤੇ ਤੁਹਾਡਾ ਦਿਲ ਵਧੀਆ ਰਹੇਗਾ। ਸੋ ਸਟ੍ਰੈਸ ਮੈਨੇਜਮੈਂਟ ਦੇ ਲਈ ਤੁਸੀਂ ਮੈਡੀਟੇਸ਼ਨ ਕਰਨਾ ਸ਼ੁਰੂ ਕਰੋ, ਤੁਸੀਂ ਯੋਗਾ ਕਰ ਸਕਦੇ ਹੋ, ਤੁਸੀਂ ਸਾਹ ਵਾਲੀਆਂ ਐਕਸਰਸਾਈਜ਼ਸ ਮਤਲਬ ਬਰੀਥਿੰਗ ਐਕਸਰਸਾਈਜ਼ਸ ਕਰਨਾ ਸ਼ੁਰੂ ਕਰੋ। ਲੰਬੇ ਲੰਬੇ ਸਾਹ ਲਓ, ਫਿਰ ਇਸ ਨੂੰ ਛੱਡੋ। ਸੋ ਇਸ ਦੇ ਨਾਲ ਤੁਹਾਡਾ ਤਣਾਅ ਜਿਹੜਾ ਬਹੁਤ ਜ਼ਿਆਦਾ ਘਟਦਾ ਹੈ। ਇਹਨਾਂ ਤੋਂ ਇਲਾਵਾ ਤੁਸੀਂ ਰੈਗੂਲਰ ਆਪਣੇ ਚੈੱਕਅਪ ਜ਼ਰੂਰ ਕਰਵਾਓ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਲੀਵਰ, ਇਹ ਸਾਰੇ ਤੁਹਾਨੂੰ ਕਰਾਉਣੇ ਚਾਹੀਦੇ ਹਨ। ਸੋ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇਹ ਸ਼ੌਕਿੰਗ ਫੈਕਟਸ ਸੁਣ ਕੇ ਇਗਨੋਰ ਕਰਦੇ ਹੋ ਜਾਂ ਫਿਰ ਆਪਣੇ ਦਿਲ ਨੂੰ ਸਟਰੋਂਗ ਬਣਾਉਣ ਦੇ ਲਾਈਫ ਸਟਾਈਲ ਚੇਂਜ ਕਰਦੇ ਹੋ। ਸੋ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਤੇ ਆਪਣੇ ਆਪ ਲਈ ਸਿਹਤਮੰਦ ਚੋਇਸਿਸ ਕਰੋ, ਕਿਉਂਕਿ ਯਾਦ ਰੱਖੋ ਤੁਹਾਡਾ ਦਿਲ ਹੀ ਤੁਹਾਡੀ ਜ਼ਿੰਦਗੀ ਹੈ। ਤੁਸੀਂ ਬਹੁਤ ਸੋਹਣੀ ਜ਼ਿੰਦਗੀ ਜਿਉਣਾ ਡਿਜ਼ਰਵ ਕਰਦੇ ਹੋ। ਸੋ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਤੇ ਖੁਸ਼ਹਾਲ ਬਣਾਉਣ ਦੇ ਲਈ ਅੱਜ ਤੋਂ ਹੀ ਛੋਟੇ-ਛੋਟੇ ਚੇਂਜ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਸਿਹਤ ਹੈ ਤੇ ਜ਼ਿੰਦਗੀ ਹੈ। ਬਿਮਾਰ ਰਹੋਗੇ ਤੇ ਦੂਜਿਆਂ ਤੇ ਬੋਝ ਬਣ ਜਾਓਗੇ। ਸੋ ਕਿਸੇ ਦਾ ਬੋਝ ਨਾ ਬਣੋ, ਸਗੋਂ ਕਿਸੇ ਦਾ ਸਹਾਰਾ ਬਣੋ। ਸੋ ਅਗਰ ਅੱਜ ਦੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੈ ਤੇ ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰੋ, ਸ਼ੇਅਰ ਕਰੋ ਆਪਣੇ ਸਗੇ ਸੰਬੰਧੀਆਂ ਦੇ ਨਾਲ ਜਿਨ੍ਹਾਂ ਦਾ ਵੀ ਤੁਸੀਂ ਚਾਹੁੰਦੇ ਹੋ ਕਿ ਦਿਲ ਤੰਦਰੁਸਤ ਰਹੇ। ਇਸ ਤੋਂ ਇਲਾਵਾ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਵਿੱਚੋਂ ਕਿਹੜਾ ਚੇਂਜ ਤੁਸੀਂ ਪਹਿਲਾਂ ਕਰਨ ਜਾ ਰਹੇ ਹੋ ਦਿਲ ਦੀਆਂ ਬਿਮਾਰੀਆਂ ਤੋਂ ਬਚਣ ਦੇ ਲਈ। ਸੋ ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਹਰ ਇੱਕ ਪੰਜਾਬੀ ਦੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਮਿਲ ਕੇ ਆਪਣੇ ਪੰਜਾਬ ਨੂੰ ਤੰਦਰੁਸਤ ਬਣਾ ਸਕੀਏ ਤੇ ਖੁਸ਼ਹਾਲ ਬਣਾ ਸਕੀਏ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।